ਜਿਹੜਾ ਤਿੰਨ ਤਰੀਕ ਦਾ ਅੱਜ ਸੰਗਰੂਰ ਦੇ ਵਿੱਚ ਇਕੱਠ ਰੱਖਿਆ ਸੀ, ਇਕੱਠ ਰੱਖਿਆ ਸੀ ਵੀ ਭਾਨੇ ਸਿੱਧੂ ਦਾ ਜਿਹੜਾ ਸੰਗਰੂਰ ਦੇ ਵਿੱਚ ਜਾਣਾ ਸੀ, ਕੋਠੀ ਦਾ ਘਿਰਾਓ ਕਰਨਾ ਸੀ। ਪਹਿਲਾਂ ਇੱਕ ਤਰੀਕ ਨੂੰ ਰੱਖਿਆ ਗਿਆ ਸੀ, ਇੱਕ ਤਰੀਕ ਨੂੰ ਸਿਮਰਜੀਤ ਮਾਨ ਵੱਲੋਂ ਰੱਖਿਆ ਗਿਆ ਸੀ, ਸਾਰੇ ਨਜ਼ਰਬੰਦ ਕੀਤੇ ਤੇ ਅੱਜ ਰੱਖਿਆ ਗਿਆ ਇਕੱਠ, ਅੱਜ ਨਜ਼ਰਬੰਦ ਕਰ ਲਏ, ਕੋਈ ਸੁੱਖ ਜਗਰਾਉਂ ਵਰਗੇ ਨਜ਼ਰਬੰਦ ਕਰ ਲਏ, ਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਜ਼ਰਬੰਦ ਕਰ ਲਏ। ਔਰ ਜਿਹੜਾ ਕਹਿ ਲੋ ਮੇਨ ਮਕਸਦ ਕੀ ਸੀ ਵੀ ਇਕੱਠ ਉੱਥੇ ਨਾ ਹੋਵੇ, ਨਜ਼ਰਬੰਦ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਕਰ ਲਿਆ, ਹੋਰ ਸਾਡੇ ਕਈ ਪੰਜਾਬ ਦੇ ਲੋਕਾਂ ਨੂੰ ਨਜ਼ਰਬੰਦ ਕੀਤਾ। ਜੇਕਰ ਤੁਸੀਂ ਇਹਨਾਂ ਨੂੰ ਨਜ਼ਰਬੰਦ ਕਰ ਸਕਦੇ ਆ, ਪਹਿਲਾਂ ਮੈਂ ਗੱਲ ਇਹ ਕਹੂੰਗਾ ਵੀ ਚਿੱਟੇ ਜਿਹੜੇ ਵੇਚਦੇ ਆ ਉਹਨਾਂ ਨੂੰ ਵੀ ਨਜ਼ਰਬੰਦ ਕਰ ਸਕਦੇ ਸੀ। ਅੱਜ ਤੱਕ ਦੋ ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਤੁਸੀਂ ਚਿੱਟਾ ਵੇਚਣ ਵਾਲਿਆਂ ਨੂੰ ਬੰਦ ਨਹੀਂ ਕਰਾ ਸਕੇ, ਜਿਹੜੇ ਇਹਨਾਂ ਦੇ ਮੋਢੀ ਆ ਉਹਨਾਂ ਨੂੰ ਤੁਸੀਂ ਲੱਭ ਨਹੀਂ ਸਕੇ, ਤੇ ਜਿਹੜੇ ਬੰਦੇ ਪੰਜਾਬ ਵਾਸਤੇ ਕੁਝ ਕਰ ਰਹੇ ਸੀ ਉਹਨਾਂ ਨੂੰ ਕਦੇ ਅੰਦਰ ਦੇਤਾ, ਕਦੇ ਕੁਝ ਕਰਤਾ, ਕਦੇ ਕੁਝ ਨਜ਼ਰਬੰਦ ਕਰਾਤੇ। ਤੁਸੀਂ ਚਿੱਟਾ, ਮੈਂ ਤੁਹਾਨੂੰ ਕਹੂੰਗਾ ਚਿੱਟਾ ਵੇਚਣ ਵਾਲਿਆਂ ਨੂੰ ਵੀ ਨਜ਼ਰਬੰਦ ਕਰਾ ਦਿਓ ਤਾਂ ਕਿ ਕੁਛ ਨਾ ਕੁਛ ਪੰਜਾਬ ਦਾ ਭਲਾ ਹੋ ਜੇ। ਸਿੱਧੇ ਤੌਰ ਤੇ ਇਹ ਜ਼ੁਲਮ ਆ। ਰਾਘਵ ਰਾਘਵ ਚੱਡੇ ਨੂੰ ਕਹੂੰਗਾ ਕਿ ਰਾਘਵ ਚੱਡਾ, ਜਿੱਦੇ ਤੁਹਾਡਾ ਆਹ ਮੇਅਰਾਂ ਦਾ ਰੌਲਾ ਪਿਆ ਚੰਡੀਗੜ੍ਹ ਦੇ ਵਿੱਚ, ਤੁਸੀਂ ਮੀਡੀਆ ਅੱਗੇ ਬਿਆਨਬਾਜ਼ੀ ਇਹ ਦਿੱਤੀ ਵੀ ਜਿਹੜੀ ਬੀਜੇਪੀ ਆ ਉਹ ਦੇਸ਼ ਨੂੰ ਜਿਹੜਾ ਉਹ ਸੀ ਨਾ ਪਤਾ ਨਹੀਂ ਨਾਰਥ ਕੋਰੀਆ ਬਣਾ ਰਹੀ ਆ ਜਿੱਥੇ ਕੰਗ ਜਾਉਣਾ। ਤੁਸੀਂ ਆਪਦੇ ਵਾਰੀ ਤਾਂ ਜਦੋਂ ਤੁਹਾਡੇ ਨਾਲ ਮਾੜਾ ਜਿਹਾ ਵੀ ਕੋਈ ਤੁਹਾਡੇ ਵੱਲ ਫੂਕ ਮਾਰਦੇ ਤੁਸੀਂ ਉਹਨੂੰ ਧੱਕਾ ਕਹਿ ਦਿੰਦੇ ਆ, ਤੇ ਤੁਸੀਂ ਲੋਕਾਂ ਦੇ ਤਲਵਾਰਾਂ ਮਾਰਦੇ ਆ, ਤਲਵਾਰਾਂ, ਤੁਸੀਂ ਉਹਨੂੰ ਧੱਕਾ ਨਹੀਂ ਗਿਣਦੇਗੇ। ਜਿਹੜਾ ਇਕੱਠ ਰੱਖਿਆ ਕੀ ਇਹ ਧੱਕਾ ਨਹੀਂਗਾ? ਹੁਣ ਇਸ ਟਾਈਮ ਜਿਹੜੇ ਨਜ਼ਰਬੰਦ ਕਰਤੇ ਉੱਥੇ ਜਾਣ ਨਹੀਂ ਦਿੱਤੇ, ਉਲਟਾ ਮੇਰਾ ਇਹਨਾਂ ਨੇ ਮਜ਼ਾਕ ਉਡਾਇਆ ਜਿਹੜੇ ਝਾੜੂ ਵਾਲੇ ਸੀ, ਕਹਿਣ ਲੱਗਿਆ ਇਹ ਤਾਂ ਆਖੇ ਉਂਝ ਬਹਿ ਗਿਆ, ਡਰਦਾ ਬਹਿ ਗਿਆ। ਕਿਹਦੇ ਕੋਲੋਂ ਡਰਨਾ? ਭਗਵੰਤ ਮਾਨ ਕੋਲੋਂ। ਇਹਦਾ ਮਤਲਬ ਇਹ ਆ ਤੁਸੀਂ ਥੱਲੇ ਲਿਖਿਆ, ਤੁਸੀਂ ਗਾਲਾਂ, ਮੈਂ ਉਹ ਜਿਹੜਾ ਹਸਪੀਟਲ ਦੇ ਵਿੱਚ ਐਡਮਿਟ ਸੀ, ਮੈਂ ਉਹ ਜਿਹੜਾ ਅੱਜ ਮੈਂ ਬੋਲਿਆ ਉਸ ਮਸਲੇ ਤੇ ਮੈਂ ਬੋਲੂੰਗਾ। ਮੇਰੇ ਆ ਤੁਸੀਂ ਸਰੀਰ ਚੈੱਕ ਕਰਾਓ, ਮੇਰੇ ਟੈਸਟ ਕਰਾ ਕੇ ਵੇਖੋ, ਪੰਤਾਲੀ ਸੌ ਡੇਲੀ ਦਾ ਨੌਂ ਹਜ਼ਾਰ ਜਿਹੜਾ ਐਮਜੀ ਵੱਜਦਾ ਮੇਰੇ, ਉਹ ਟੀਕਾ ਲੱਗ ਰਿਹਾ ਬੋਤਲ 'ਚ ਪਾ ਕੇ, ਤੇ ਸਰੀਰ ਐ ਲੱਗਦਾ ਜਿਵੇਂ ਨਸ਼ੇ ਦੇ ਵਿੱਚ ਹੁੰਦਾ। ਤੁਸੀਂ ਮਜ਼ਾਕ ਉਡਾਉਂਦੇ ਆ, ਉਹ ਝਾੜੂ ਵਾਲਿਓ, ਤੁਸੀਂ ਮਜ਼ਾਕ ਉਡਾਉਂਦੇ ਆ, ਤੁਹਾਡੇ ਵਰਗੇ ਅਸੀਂ ਡਰਾਮੇਬਾਜ਼ ਨਹੀਂ ਗੇ। ਜੇ ਇਹਦਾ ਮਤਲਬ ਇਹ ਤਾਂ ਮਤਲਬ ਜਦੋਂ ਪਾਣੀ ਆਇਆ, ਜਦੋਂ ਲੋਕਾਂ ਦੇ ਘਰ ਡੁੱਬਿਆ, ਬੀਬੀ ਅਨਮੋਲ ਗਗਨ ਮਾਨ, ਉਦੋਂ ਉਹਨਾਂ ਨੇ ਪੱਟੀਆਂ ਲਵਾ ਲਈਆਂ ਸੀ, ਇਹਦਾ ਮਤਲਬ ਉਹ ਡਰਾਮਾ ਸੀ, ਉਹ ਡਰਦੇ ਪਾਣੀ ਤੋਂ ਡਰਦਿਆਂ ਲਵਾਈਆਂ ਸੀ। ਹੁਣ ਗੱਲ ਹੁੰਦੀ ਆ ਭਾਨੇ ਸਿੱਧੂ ਦੀ। ਭਾਨੇ ਸਿੱਧੂ ਦਾ ਇਕੱਠ ਰੱਖਿਆ ਜਿਹੜਾ, ਰੋਕਣ ਦਾ ਮਤਲਬ ਕੀ ਸੀਗਾ? ਤੁਹਾਡਾ ਅੱਜ ਤੱਕ ਵੀ ਅਕਾਲੀ ਕਾਂਗਰਸੀਆਂ ਨੇ ਇਕੱਠ ਨਹੀਂ ਰੋਕਿਆ, ਤੁਹਾਡਾ ਅੱਜ ਤੱਕ ਵੀ ਹੋਰ ਬੀਜੇਪੀ ਵਾਲਿਆਂ ਨੇ ਤੁਹਾਡਾ ਇਕੱਠ ਨਹੀਂ ਰੋਕਿਆ, ਤੁਹਾਡੇ ਘਰਾਂ 'ਚ ਪੁਲਿਸ ਨਹੀਂ ਲਾਈ। ਇਹ ਤਸ਼ੱਦਦ ਢਾਈ ਜਾਂਦੇ ਆ ਤੁਸੀਂ ਲੋਕਾਂ ਤੇ। ਆ ਜੇ ਜਨਰਲ ਡਾਇਰ ਤਰ੍ਹਾਂ ਤੁਸੀਂ ਲੋਕਾਂ ਤੇ ਧੱਕੇਸ਼ਾਹੀਆਂ ਨਹੀਂ ਕਰੀ ਜਾਂਦੇ, ਹਿਟਲਰ ਤਰ੍ਹਾਂ ਧੱਕੇਸ਼ਾਹੀਆਂ ਨਹੀਂ ਕਰੀ ਜਾਂਦੇ, ਤਾਂ ਮੈਂ ਕਹੂੰਗਾ ਤੁਸੀਂ ਦੱਸੋ ਕੀ ਉਲਟਾ ਤੁਹਾਡੇ ਜਿਹੜੇ ਬੰਦੇ ਮੈਨੂੰ ਇਹ ਕਹਿੰਦੇ ਆ ਕਿ ਪਰਚਿਆਂ ਤੋਂ ਡਰਦਾ। ਪਰਚਿਆਂ ਦਾ ਕੀ ਮਤਲਬ ਆ? ਕਿ ਦੋ ਹਜ਼ਾਰ ਬਾਈ ਚ ਭਗਵੰਤ ਮਾਨ ਜੀ ਦੱਸੋ ਮੇਰੇ ਤੇ ਅਬੋਹਰ ਪਰਚਾ ਨਹੀਂ ਪਵਾਇਆ ਸੀ? ਮੈਨੂੰ ਦੱਸੋ ਤੁਸੀਂ। ਮੈਂ ਗਰੀਬ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਮੈਂ ਡਰਦਾ। ਮੈਂ ਡਰਦਾ ਹੈਗਾ, ਮੈਂ ਰੱਬ ਤੋਂ ਡਰਦਾ। ਤੇ ਮੁੱਖ ਮੰਤਰੀ ਸਾਡਾ ਆਪ ਦਾ ਹੁੰਦਾ, ਪੰਜਾਬ ਸਟੇਟ ਦਾ ਹੁੰਦਾ। ਜੇ ਅਸੀਂ ਮੁੱਖ ਮੰਤਰੀ ਤੋਂ ਡਰੀ ਜਾਵਾਂਗੇ ਤਾਂ ਫਿਰ ਮੁੱਖ ਮੰਤਰੀ ਕਾਹਦਾ ਭਾਈ? ਇਹ ਤਾਂ ਭੂਤ ਹੋਈ ਕੋਈ ਨਾ ਕੋਈ। ਅਸੀਂ ਡਰਦੇ ਨਹੀਂ ਗੇ। ਅਸੀਂ ਤਾਂ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਕੋਈ ਕੰਮ ਚੱਜਦਾ ਕਰ ਲਈਏ। ਜਿਹੜੇ ਏਜੰਟਾਂ ਨੂੰ ਅੰਦਰ ਦੇਣਾ ਚਾਹੀਦਾ ਸੀ, ਉਲਟਾ ਉਹ ਬਾਹਰ ਫਿਰਦੇ ਆ। ਜਿਹੜੇ ਠੱਗ ਏਜੰਟਾਂ ਦੀ ਗੱਲ ਕਰਦਾ ਮੈਂ, ਸਾਰਿਆਂ ਦੀ ਗੱਲ ਨਹੀਂ ਕਰਦਾ। ਤੇ ਜਿਹੜਾ ਬੰਦਾ ਕਰੋੜਾਂ ਰੁਪਈਆ ਪੈਸੇ ਦਵਾ ਰਿਹਾ ਸੀ ਤੇ ਉਹਨਾਂ ਬੰਦਿਆਂ ਨੂੰ, ਉਸ ਬੰਦੇ ਨੂੰ ਤੁਸੀਂ ਅੰਦਰ ਕਰਾਇਆ। ਹੁਣ ਤੁਸੀਂ ਇਹ ਗੱਲ ਦੱਸੋ, ਸਾਰਾ ਪੰਜਾਬ ਇੱਕ ਪਾਸੇ ਹੋ ਗਿਆ, ਸਾਰਾ ਸਾਰਾ ਲੋਕ ਇੱਕ ਪਾਸੇ ਹੋ ਗਏ, ਤੇ ਹੁਣ ਕੱਲਾ ਭਗਵੰਤ ਮਾਨ ਹੀ ਹਿਟਲਰ ਬਣਿਆ ਖੜਾ, ਕੱਲਾ ਆ ਸਾਡੀ ਸਰਕਾਰ ਹੀ ਇੱਕ ਪਾਸੇ ਹੋਈ ਖੜੀ ਆ। ਤੁਸੀਂ ਤਾਂ ਲੋਕਾਂ ਨੂੰ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਨਾ ਕਿ ਲੋਕ ਤਿੰਨ ਕਰੋੜ ਲੋਕਾਂ ਦੇ ਦਿਲ 'ਚ ਵਸਦੇ ਆ। ਭਰਾਵਾ ਮੈਂ ਕਹਿੰਦਾ ਤੀਹ ਹਜ਼ਾਰ ਇਕੱਠਾ ਕਰਕੇ ਵੇਖ ਲਗੇ, ਜੇ ਸਾਰਿਆਂ ਦਾ ਦਿਲ ਪਾੜ ਕੇ ਵੇਖੇ ਨਾ, ਉਹਦੇ ਵਿੱਚੋਂ ਵੀ ਤੂੰ ਨਹੀਂ ਨਿਕਲਣਾ। ਯਾਦ ਰੱਖੀ ਗੱਲ। ਬਹੁਤਾ ਮੇਰੇ ਕੋਲੋਂ ਬੋਲਿਆ ਨਹੀਂ ਜਾਂਦਾ। ਮੈਂ ਇੰਨੀ ਗੱਲ ਕਹੂੰਗਾ ਕਿ ਬੋਲਣ ਵਾਲਿਆਂ ਨੂੰ ਨਜ਼ਰਬੰਦ ਕਰ ਦਿੰਨੇ ਆ। ਜੇਕਰ ਨਜ਼ਰਬੰਦ ਕਰਨਾ ਤਾਂ ਜਿਹੜੇ ਸਮਗਲਰ ਆ ਉਹਨਾਂ ਨੂੰ ਬੰਦ ਕਰਾਓ। ਮੇਰੇ ਕੋਲ ਗੱਲਾਂ, ਮੇਰੇ ਕੋਲੋਂ ਇਸ ਟਾਈਮ ਬੋਲਿਆ ਨਹੀਂ ਜਾਂਦਾ, ਮੈਂ ਬੋਲੀ ਮਸਾਂ ਜਾਨਾ। ਪਰ ਇੱਕ ਗੱਲ ਕਹੂੰਗਾ ਭਗਵੰਤ ਮਾਨ ਸਿਆਂ, ਇਹ ਪੰਜਾਬ ਦੇ ਲੋਕ ਆ, ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਤੇਰੇ ਤੇ ਅੱਜ ਇਹ ਜਿਹੜਾ ਜਨਰਲ ਡਾਇਰ ਦੀ ਆਤਮਾ ਹੀ ਖੜੀ ਹੈ, ਲੋਕ ਤੇਰੇ ਤੋਂ ਲਾਹ ਦੇਣਗੇ। ਰਹੀ ਗੱਲ ਪਰਚਿਆਂ ਦੀ, ਮੇਰੇ ਤੇ ਤੂੰ ਪਰਚੇ ਪਵਾ ਸਕਦਾ, ਮੈਨੂੰ ਕਟਵਾ ਸਕਦਾ, ਮੈਨੂੰ ਮਰਵਾ ਸਕਦਾ, ਮੇਰੇ ਤੋਂ ਜੋ ਮਰਜ਼ੀ ਕਰਾ ਸਕਦਾ। ਉਦੋਂ ਬਾਅਦ ਤਾਂ ਕੋਈ ਗੱਲ ਨਹੀਂ ਹੋਣੀ ਨਾ। ਫਿਰ ਉਸ ਤੋਂ ਬਾਅਦ ਕੀ ਹੋਊਗਾ? ਕੀ ਅੱਗੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ, ਅੱਗੇ ਬੋਲਣ ਵਾਲੀ ਪਰਜਾ ਨੂੰ ਨਹੀਂ ਮਰਵਾਉਂਦੇ ਸੀ, ਤੂੰ ਕੋਈ ਵੱਖਰਾ ਮਰਵਾਵੇਂਗਾ? ਜੇ ਅੱਜ ਲੋਕਾਂ ਨੂੰ ਤੂੰ ਅੰਦਰ ਕਰਾਈ ਜਾਂਦਾ, ਕੋਈ ਵੱਖਰਾ ਕਰਾਇਆ ਕੋਈ, ਇਹ ਕੋਈ ਗਲਤ ਨਹੀਂ ਮੈਂ ਕਹੂੰਗਾ, ਕਿਉਂਕਿ ਇਹ ਰਾਜਿਆਂ ਦਾ ਕੰਮ ਹੁੰਦਾ। ਜੇ ਤੂੰ ਆਮ ਲੋਕਾਂ ਦਾ ਪੁੱਤ ਹੁੰਦਾ ਇਹ ਕੰਮ ਨਾ ਕਰਦਾ। ਹੁਣ ਤੂੰ ਰਾਜਾ, ਇਹ ਤੇਰੇ ਖੂਨ ਦੇ ਵਿੱਚ ਹੀ ਹੁੰਦਾ ਰਾਜਿਆਂ ਦੇ ਵਿੱਚ। ਨਾਲੇ ਤੇਰੇ ਤਾਂ ਆਤਮਾ ਹੀ ਅੱਜ ਕੱਲ ਹਿਟਲਰ ਜਿਹੜਾ ਕਹਿ ਲੋ ਉਹਦੀ ਆਪਣੇ ਜਿਹੜਾ ਕਹਿ ਲੋ ਵੀ ਉਹ ਜਿਹੜਾ ਵਜ਼ੀਰ ਖਾਨ ਵਾਲੀ ਆ। ਹੁਣ ਤੇਰਾ ਕੀ ਕਰ ਸਕਦੇ ਆ? ਸਾਡਾ ਹੁੰਦਾ ਤਾਂ ਤੂੰ ਸਾਡੇ ਨਾਲ ਐ ਨਾ ਕਰਦਾ। ਸਾਡੀਆਂ ਭੈਣਾਂ ਜਿਹੜੀਆਂ ਕੱਲੀਆਂ ਲੋਕੀ ਨਾ ਅੱਠ ਕਿਲੋਮੀਟਰ ਸਕੂਲ ਨਹੀਂ ਘੱਲਦੇ। ਇੱਕ ਮਿੰਟ ਮੈਨੂੰ ਸਹਾਰਾ ਜਿਹਾ ਲੈ ਲੈਣ ਦੇ ਯਾਰ। ਲੋਕ ਇੱਧਰ ਹੋ ਜਾ।
ਅੱਠ ਕਿਲੋਮੀਟਰ ਕੁੜੀਆਂ ਨੂੰ ਸਕੂਲ ਨਹੀਂ ਘੱਲਦੇ, ਕਹਿ ਦਿੰਦੇ ਆ ਦੂਰ ਆ। ਆਹ ਦੋ ਡੰਗ ਦੀ ਰੋਟੀ ਪਿੱਛੇ ਭਗਵੰਤ ਮਾਨ ਸਿਆਂ ਧੀਆਂ ਨੂੰ ਸੱਤ ਸਮੁੰਦਰੋਂ ਪਾਰ ਘੱਲਦੇ ਆ। ਉਹਨਾਂ ਵਾਰੀ ਤਾਂ ਤੇਰੇ ਕੋਲੋਂ ਕੁਝ ਬਣਿਆ ਨਹੀਂ ਵੀ ਉਹਨਾਂ ਨੂੰ ਮੈਂ ਇੱਥੇ ਰੱਖ ਸਕਾਂ। ਲੋਕ ਧੀਆਂ ਦੇ ਚੁੰਨੀ ਨੂੰ ਹੱਥ ਨਹੀਂ ਲਾਉਂਦੇ, ਕਹਿੰਦੇ ਕੰਨਿਆ, ਪਰ ਤੇਰੀ ਸਰਕਾਰ 'ਚ ਉਹਨਾਂ ਦੀਆਂ ਚੁੰਨੀਆਂ ਲੱਥੀਆਂ ਖੇਤਾਂ ਦੇ ਵਿੱਚ। ਯਾਰ, ਇਦੋਂ ਉੱਤੇ ਕੀ ਹੋ ਸਕਦਾ? ਲੋਕ ਬਗਾਨੀ ਕੌਮ ਪੱਗਾਂ ਨੂੰ ਹੱਥ ਲਾਉਣ ਦਾ ਸੋਚਦੀ ਨਹੀਂ, ਤੇਰੀ ਸਰਕਾਰ 'ਚ ਰੋਜ਼ਗਾਰ ਪਿੱਛੇ ਪੱਗਾਂ ਲੱਥੀਆਂ। ਇਦੋਂ ਉੱਤੇ ਕੀ ਹੋ ਸਕਦਾ? ਇਦੋਂ ਉੱਤੇ ਕੀ ਕੋਈ ਨੁਕਸਾਨ ਹੋ ਸਕਦਾ ਸਾਡੇ ਪੰਜਾਬ ਦਾ? ਇਦੋਂ ਉੱਤੇ ਕੀ ਹੋ ਸਕਦਾ? ਜਿਹੜੇ ਲੋਕ ਮੈਨੂੰ ਟਿੱਚਰਾਂ ਕਰਦੇ ਸੀ, ਮੈਂ ਉਹਦੇ ਵਿੱਚ ਦੱਸਿਆ ਕੋਈ ਗੱਲ ਨਹੀਂ, ਸਬਰ ਰੱਖੋ ਵੀ ਬਣਨਾ ਕੀ ਆ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਪੰਜਾਬ ਦਬਦਾ ਆਇਆ, ਪੰਜਾਬ ਦਬਦਾ ਆਇਆ, ਦੱਬੀ ਜਾਂਦਾ। ਕਦੇ ਰਾਜ ਵੀ ਕਰਾ ਦਿਓ ਯਾਰ ਪੰਜਾਬ ਨੂੰ, ਕਿੰਨਾ ਚਿਰ ਦਬਾਈ ਜਾਓਗੇ? ਸਾਨੂੰ ਬਗਾਨਿਆਂ ਨੇ ਨਹੀਂ ਲੁੱਟਿਆ, ਸਾਨੂੰ ਆਪਣਿਆਂ ਨੇ ਲੁੱਟਿਆ। ਭਗਵੰਤ ਮਾਨ ਸਿਆਂ, ਨਜ਼ਰ ਬੰਦ ਕਰਕੇ ਕਿੰਨਾ ਚਿਰ ਨਜ਼ਰ ਬੰਦ ਕਰੋਗੇ? ਜਿਹੜੇ ਆ ਲੋਕਾਂ ਨੂੰ ਸ਼ਗਨ ਪਾਈ ਜਾਂਦੇ ਨਾ ਤੁਸੀਂ, ਇਹ ਸ਼ਗਨ ਪੰਜਾਬ ਦੇ ਲੋਕ ਇੱਕ ਇੱਕ ਯਾਦ ਕਰੀ ਜਾਂਦੇ ਆ, ਇੱਕ ਇੱਕ ਯਾਦ ਕਰੀ ਜਾਂਦੇ ਪੰਜਾਬ ਦਾ ਸ਼ਗਨ। ਯਾਦ ਰੱਖੋ ਗੱਲ। ਮੈਂ ਕਹਿੰਨਾ ਅੱਜ ਰਾਘਵ ਚੱਢੇ ਨੂੰ ਕਹਿਣਾ ਆ, ਪੰਜਾਬ 'ਚ ਧੱਕਾ ਨਹੀਂ ਤੇ ਹੋਰ ਕੀ ਆ? ਇੰਨੀ ਪੁਲਿਸ ਲਾਤੀ, ਪੁਲਿਸ ਦਾ ਕੋਈ ਕਸੂਰ ਨਹੀਂ, ਪੁਲਿਸ ਦੀ ਡਿਊਟੀ ਆ। ਪੁਲਿਸ ਨੂੰ ਸਾਡੇ ਉਹ ਨੌਜਵਾਨ ਆ, ਜਿਵੇਂ ਰਾਜੇ ਮਹਾਰਾਜਿਆਂ ਵੇਲੇ ਬੇਘਰ ਹੁੰਦੇ ਸੀ, ਬੇਰੁਜ਼ਗਾਰ ਹੁੰਦੇ ਸੀ, ਉਹਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਰਾਜਾ ਕਹਿ ਦਿੰਦਾ ਸੀ ਵੀ ਆਓ ਸਾਡੀ ਪਰਜਾ 'ਚ ਆ ਜਾਓ, ਉਹ ਜਾਂਦੇ ਸੀ। ਉਹ ਮਤਲਬ ਰਾਜਾ ਉਹਨਾਂ ਕੇ ਸਿਪਾਹੀ ਲੱਗੋ, ਸਿਪਾਹੀ ਲੱਗਦੇ ਸੀ, ਪਰਜਾ 'ਚੋਂ ਸਿਪਾਹੀ ਬਣ ਕੇ ਉਹ ਪਰਜਾ ਤੇ ਹੀ ਤਸ਼ੱਦਦ ਢਾਉਂਦੇ ਸੀ। ਅੱਜ ਉਹ ਢਾਈ ਜਾਂਦੇ, ਉਹ ਬੇਰੁਜ਼ਗਾਰ ਆ, ਕੁਝ ਨਹੀਂ ਕਰ ਸਕਦੇ। ਇਸ ਕਰਕੇ ਭਗਵੰਤ ਮਾਨ ਜੀ, ਤੁਸੀਂ ਸਮਝੋ, ਇਹ ਹੁਣ ਡਰ, ਇਹ ਇਹ ਡਰ ਆ ਇਹ ਇੱਕ ਚੀਜ਼ ਦਾ, ਲੋਕਾਂ ਦਾ ਇਕੱਠ ਹੋ ਰਿਹਾ, ਤੁਸੀਂ ਇਕੱਠ ਨਹੀਂ ਹੋਣ ਦਿੰਦੇ। ਇਹ ਵਾਰ-ਵਾਰ ਮੈਂ ਕਹਿ ਰਿਹਾ ਵੀ ਇਹ ਲੋਕਤੰਤਰ ਦਾ ਘਾਣ ਨਹੀਂ ਤੇ ਹੋਰ ਕੀ ਆ? ਲੋਕਤੰਤਰ ਨੂੰ ਪਹਿਲਾਂ ਤੁਸੀਂ ਆਪ ਬਚਾਓ, ਫਿਰ ਬੀਜੇਪੀ ਦੀ ਗੱਲ ਕਰੋ। ਜੇ ਤੁਸੀਂ ਇਸ ਟਾਈਮ, ਮੈਂ ਕੋਈ ਸਪੋਰਟ ਨਹੀਂ ਕਰ ਰਿਹਾ, ਪਰ ਜਿਵੇਂ ਤੁਹਾਡੇ ਨਾਲ ਤੋਂ ਇੰਨਾ ਕੁਝ ਕਰਦੇ ਵੀ ਨਹੀਂ ਜਿੰਨਾ ਤੁਸੀਂ ਸਾਡੇ ਪੰਜਾਬ ਦੇ ਲੋਕਾਂ ਨਾਲ ਕਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।